ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਕਰਾਉਣੇ ਆ ਖੇਤਾਂ ਦੀ ਸੈਰ, ਦਿਖਾਉਣੇ ਆ ਖੇਤਾਂ ਦਾ ਮਾਹੌਲ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Bye bye. ਲਓ ਜੀ, ਬਾਬਾ ਜੀ ਚੱਲੇ ਆ ਪੱਠੇ ਲੈਣ। ਇਹ ਆ ਜੀ ਬਲਦ ਰੇੜਾ। ਇਹ ਪਹਿਲਾਂ ਚੱਲਦੇ ਸੀ, ਅੱਜ ਕੱਲ੍ਹ ਤਾਂ ਬਹੁਤ ਘੱਟ ਚੱਲਦੇ ਆ। ਤੇ ਅੱਜ ਕੱਲ੍ਹ ਤਾਂ ਜ਼ਿਆਦਾ ਮੋਟਰਸਾਈਕਲ ਤੇ ਜਾਂਦੇ ਆ, ਸਾਈਕਲ ਵੀ ਅੱਜ ਕੱਲ੍ਹ ਘੱਟ ਹੀ ਚੱਲਦੇ ਆ। ਆਹ ਦੇਖੋ ਜੀ, ਸੂਰਜ ਹੋ ਗਿਆ ਉੱਪਰ ਨੂੰ, ਤਕਰੀਬਨ 7 ਵਜੇ ਦਾ ਟਾਈਮ ਹੋ ਚੁੱਕਿਆ। ਇੱਥੇ ਬਹੁਤ ਸ਼ਾਂਤੀ ਹੈ ਜੀ, ਦੇਖੋ, ਬਸ ਸ਼ਾਂਤੀ, ਹਰਿਆਲੀ, ਇਹੀ ਕੁਛ ਆ ਇੱਧਰ ਖੇਤਾਂ 'ਚ। ਨਜ਼ਾਰਾ ਬਹੁਤ ਹੈ ਜੀ, ਪਰ ਥੋੜ੍ਹੀ ਜਿਹੀ ਕਮੀ ਹੈ ਇੱਥੇ, ਕਿਉਂਕਿ ਅੱਗੇ ਪੰਛੀ ਤੜਕੇ ਤੜਕੇ ਚਹਿਲ ਪਹਿਲ ਲਾਉਂਦੇ ਸੀ ਪੂਰੀ। ਅੱਜ ਕੱਲ੍ਹ ਪੰਛੀ ਬਹੁਤ ਘੱਟ ਦੀਂਹਦੇ ਆ। ਆਪਾਂ ਨੂੰ ਥੋੜ੍ਹੀ ਜਿਹੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਦਰਖਤ ਲਾਈਏ। ਲਓ ਜੀ, ਆਪਾਂ ਇੱਧਰ ਆ ਗਿਆ ਆਪਣਾ ਹੁਣ ਫਾਰਮ ਹਾਊਸ। ਫਾਰਮ ਹਾਊਸ ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਸਵੇਰੇ ਸਵੇਰੇ। ਦੇਖੋ, ਲਓ ਜੀ, ਪਹੁੰਚ ਚੁੱਕੇ ਆ ਆਪਾਂ ਫਾਰਮ ਹਾਊਸ ਤੇ। ਅਸੀਂ ਤਾਂ ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਦਰਖਤ ਲਾਏ ਜਾਣ। ਇਹ ਆਪਣਾ ਕੋਠਾ ਜੀ। ਅਸੀਂ ਤਾਂ ਇੱਥੇ ਦਰਖਤ ਬਹੁਤ ਲਾਏ ਨੇ, ਮਤਲਬ ਜਿਵੇਂ ਕਿ ਜਾਮਣਾਂ ਲਾਈਆਂ ਨੇ ਤੇ ਅਮਰੂਦ ਵਗੈਰਾ ਲਾਏ ਨੇ, ਔਲੇ ਲਾਏ ਨੇ ਆਪਾਂ ਇੱਥੇ, ਟਾਹਲੀ, ਨਿੰਮ, ਸਫੈਦਾ, ਸਾਰੇ ਦਰਖਤ ਇੱਥੇ ਅਸੀਂ ਲਾਏ ਨੇ ਜੀ। ਕੋਸ਼ਿਸ਼ ਕਰਦੇ ਹਾਂ ਕੋਠੀ ਦੇ ਆਲੇ ਦੁਆਲੇ ਦਾ ਹਰਿਆ ਭਰਿਆ ਹੋਣਾ ਚਾਹੀਦਾ, ਕਿਉਂਕਿ ਬਹੁਤ ਵਧੀਆ ਮਾਹੌਲ ਬਣ ਜਾਂਦਾ। ਪੰਛੀ ਵੀ ਤਾਂ ਫੇਰ ਹੀ ਆਉਂਦੇ ਆ ਜੀ, ਨਹੀਂ ਤਾਂ ਪੰਛੀ ਤੁਹਾਨੂੰ ਪਤਾ ਨਹੀਂ ਆਉਂਦੇ। ਪੰਛੀ ਬਹੁਤ ਘੱਟ ਗਏ ਆ। ਕੋਸ਼ਿਸ਼ ਕਰਿਆ ਕਰੋ, ਵੱਧ ਤੋਂ ਵੱਧ ਦਰਖਤ ਲਾਓ, ਕਿਉਂਕਿ ਪੰਛੀ ਜੋ ਪੰਜਾਬ ਤੋਂ ਪਰਤ ਚੁੱਕੇ ਆ, ਉਹ ਵਾਪਸ ਮੁੜਨ ਪੰਜਾਬ ਨੂੰ। ਇਹ ਦੇਖੋ ਜੀ, ਥੋੜ੍ਹੇ ਜਿਹੇ ਹੋਰ ਅਸੀਂ ਦਰਖਤ ਹੁਣ ਇੱਕ ਅੱਧੇ ਦਿਨ 'ਚ ਲਿਆਉਣੇ ਆ ਜੀ, ਲਾਉਣੇ ਆ ਹੋਰ ਥੋੜ੍ਹੇ ਜਿਹੇ। ਕੋਸ਼ਿਸ਼ ਰਹਿੰਦੀ ਹੈ ਕਿ ਵੱਧ ਤੋਂ ਵੱਧ ਦਰਖਤ ਲਾਏ ਜਾਣ। ਇਹ ਦੇਖੋ ਜੀ, ਇਹ ਔਲੇ ਆ ਜੀ। ਇਹਨਾਂ ਨੂੰ ਹਜੇ ਔਲੇ ਲੱਗਣ ਨਹੀਂ ਲੱਗੇ। ਦੱਸੋ, ਥੋੜ੍ਹੀ ਜਿਹੀ ਕਮੈਂਟ ਕਰਕੇ ਦੱਸੋ ਜੀ ਕੀ ਪਾਈਏ ਇਹਨਾਂ ਨੂੰ। 5-6 ਸਾਲ ਹੋ ਗਏ, ਔਲੇ ਤਾਂ ਬਹੁਤ ਵੱਡੇ ਹੋ ਗਏ ਆ, ਪਰ ਲੇਕਿਨ ਇੱਥੇ ਹਜੇ ਲੱਗਣ ਨਹੀਂ ਲੱਗੇ ਔਲੇ। ਜੇ ਕਿਸੇ ਨੂੰ ਪਤਾ ਤਾਂ ਪਲੀਜ਼ ਦੱਸੋ ਬਈ ਇਹਨੂੰ ਆਪਾਂ ਕੀ ਖਾਦ ਪਾਈਏ ਜਿਹੜਾ ਇਹਦੇ 'ਤੇ ਔਲੇ ਲੱਗ ਸਕਣ। ਥੋੜ੍ਹਾ ਜਿਹਾ ਇੱਧਰ ਵਾਹਣ ਬਾਅਦ 'ਚ ਵਾਹਤਾ ਜੀ ਆਪਾਂ। ਇੱਧਰਲੇ ਪਾਸੇ ਆਪਾਂ ਲਾਈ ਆ ਮੱਕੀ ਤੇ ਪਰਲੇ ਪਾਸੇ ਲਾ ਤੇ ਆਪਾਂ ਮੂੰਗੀ ਲਾਈ ਹੈ ਜੀ। ਇਹ ਦੇਖੋ ਜੀ, ਇਹ ਸਾਰੇ ਦਰਖਤ ਆਪਣੇ ਕੋਠੀ ਦੇ ਆਲੇ ਦੁਆਲੇ ਪੂਰਾ ਹਰਿਆ ਭਰਿਆ ਬਣਿਆ ਹੋਇਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਕੋਈ ਗਲਤੀ ਹੋ ਗਈ ਤਾਂ ਬੱਚਾ ਸਮਝ ਕੇ ਮਾਫ ਕਰਿਓ। ਸਤਿ ਸ੍ਰੀ ਅਕਾਲ ਜੀ।